ਹੋਲੇ ਮਹੱਲੇ ਤੋਂ ਇਕੱਠ ਤੋਂ ਬਾਅਦ ਕਹਿੰਦੇ ਨਾਨਕਸਰ ਇਹ ਬਾਬਾ ਨੰਦ ਸਿੰਘ ਦੀ ਬਰਸੀ ਇੱਕ ਐਸੀ ਹੈ ਜਿੱਥੇ ਆਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਜਿੰਨਾ ਇਕੱਠ ਹੁੰਦਾ ਹੈ। ਬੋਲੇ।
ਹਾਂਜੀ, ਸਤਿ ਸ਼੍ਰੀ ਅਕਾਲ, ਨਮਸਕਾਰ ਜੀ, ਸਵਾਗਤ ਕਰਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆ ਗਏ ਜੀ ਆਪਾਂ Nanksar Bhakti ਦਾ ਘਰ ਮੱਥਾ ਟੇਕਣ। ਸੰਗਤ ਚੈੱਕ ਕਰੋ ਜੀ, ਚੈੱਕ ਕਰੋ, ਚੱਲੀ ਜਾਂਦੇ ਆ ਤੇ ਸਾਰੀ ਜਾਣਕਾਰੀ ਦਵਾਂਗੇ। ਇਕੱਠ ਬਹੁਤ ਆ, ਵਾ ਪਹੁੰਚਣ ਵਾਲੇ ਹੀ ਆ, ਬਹੁਤ ਟਾਈਮ ਦੇ ਆਏ ਹੋਏ ਆ, ਅਸੀਂ ਤੁਰੀ ਜਾਂਦੇ ਆ। ਲਓ ਜੀ, ਆ ਗਏ ਆਪਾਂ Nanksar Bhakti ਦਾ ਘਰ, ਚੈੱਕ ਕਰੋ, ਇਕੱਠ ਹੀ ਇਕੱਠ ਹੋਇਆ ਪਿਆ। ਉਧਰੋਂ ਧੁੱਪ ਪੂਰੀ ਕੈੜੀ ਤੇ ਪਿੰਡ ਆਪਣੇ ਮੀਂਹ ਪਈ ਜਾਂਦਾ ਹੈਗਾ, ਇੱਥੇ ਧੁੱਪ ਪੂਰੀ ਕੈੜੀ ਨਿਕਲੀ ਜਾਂਦੀ ਆ ਤੇ ਕੰਮ ਖਤਰੇ ਵਾਲਾ ਹੋਇਆ ਪਿਆ। ਉੱਤਰ ਬੱਸ ਹੋ ਗਈ ਤੇ ਚੈੱਕ ਕਰੋ, ਚੈੱਕ ਕਰੋ। ਅੱਜ ਨਗਰ ਕੀਰਤਨ ਸੀ ਆ, ਸਤਾਈ ਤਰੀਕ ਆ ਜੀ ਅੱਜ। Nanksar Bhakti ਦਾ ਘਰ ਮੱਥਾ ਟੇਕ ਕੇ ਆਉਂਦੇ ਆ, ਫਿਰ ਪ੍ਰਸ਼ਾਦਾ ਛਕ। ਚੈੱਕ ਕਰੋ ਸਰੋਵਰ ਜੀ, ਅੰਦਰ ਆ ਚੁੱਕੇ ਆਂਗੇ। ਇਸ ਵਾਰ ਇੰਨੀ ਡੈਕੋਰੇਸ਼ਨ ਨਹੀਂ ਹੈਗੀ ਜਿੰਨੀ ਪਿਛਲੀ ਵਾਰ ਸੀਗੀ। ਪਿਛਲੀ ਵਾਰ ਮੀਂਹ ਘੱਟ ਪਏ ਸੀਗੇ, ਇਸ ਵਾਰ ਮੀਂਹ ਕਰਕੇ ਨਾ ਡੈਕੋਰੇਸ਼ਨ ਨਹੀਂ ਕੀਤੀ ਬਾਈ ਜੀ। ਤੇ ਚੈੱਕ ਕਰੋ, ਚੱਲਦੇ ਆਂ ਬਾਹਰ, ਆਪਾਂ ਮੱਥਾ ਟੇਕ ਚੁੱਕੇ ਆ। ਬਾਈ ਜੀ ਇਕੱਠ ਦੇਖੋ ਜੀ, ਬਾਹਰ ਆ ਗਏ ਮੱਥਾ ਮੱਥਾ ਟੇਕ ਕੇ ਜੀ ਆਪਾਂ। ਬਾਈ ਚੈੱਕ ਕਰੋ ਸਰੋਵਰ, ਸੰਗਤ ਬਹੁਤ ਆ ਜੀ। ਤੁਸੀਂ ਵੀ ਆਓ ਮੱਥਾ ਟੇਕਣ, ਸਾਰੇ ਜਾਣੇ ਮੱਥਾ ਟੇਕੋ, ਸੇਵਾ ਕਰੋ ਤੇ ਫਲ ਪਾਓ। ਬਾਈ ਜੀ ਛੇ ਸਿਲੰਡਰ ਇੰਜਣ ਆ ਜੀ, ਵੱਡੀ ਟਰਬੋ ਲਾਈ ਆ, ਬੜੀ ਟਰਬੋ ਆਈ ਪਾ ਕੇ ਚੱਲਦਾ ਟਰਾਲਾ ਆ। ਆ ਸੀਸੀਟੀਵੀ ਲੁਧਿਆਣਾ ਰੇ ਲੁਧਿਆਣੇ ਵਾਲੀ ਦਾ ਸੀਸੀਟੀਵੀ ਬੱਸ ਆ ਜੀ।
ਚੈੱਕ ਕਰੋ। ਪਾਰਕ ਦੇ ਵਿੱਚ ਆ ਗਏ ਜੀ, ਮੱਥਾ ਟੇਕ ਕੇ ਪਾਰਕ ਦੇ ਵਿੱਚ ਆ ਗਏ। ਇੱਥੇ ਬਹਿੰਦੇ ਆ ਬੰਦਾ ਪਾਠ ਪੂਠ ਕਰਕੇ ਤੇ ਫਿਰ ਤੁਹਾਨੂੰ ਫਿਰ ਕਰਦੇ ਆ ਮੁਲਾਕਾਤ।
ਪੱਚੀ ਗਿਆਰਾਂ ਚੈੱਕ ਕਰੋ ਜੀ, ਪੱਚੀ ਗਿਆਰਾਂ ਕਹਿੰਦੇ। ਨਿੱਕੇ ਨਿੱਕੇ ਟਾਇਰ ਨੇ, ਚੌਦਾਂ ਦੇ ਮੂਹਰਲੇ ਕਿੱਡੇ ਕਿੱਡੇ ਪਾਏ ਨੇ। ਟਰਾਲਾ ਬੈਕ ਲਾ ਰਹੇ ਨੇ ਬਾਈ ਹੁਣੇ, ਟਰਾਲਾ ਬੈਕ ਲਾ ਰਹੇ ਨੇ।
ਝੋਟਾ ਚੌਦਾਂ ਦੇ ਟਾਇਰ ਨੇ ਬਾਈ ਜੀ। ਚੈੱਕ ਕਰੋ ਜੀ, ਰਾਤ ਨੂੰ ਕੀਰਤਨ ਹੋ ਰਿਹਾ, ਵਿਊ, ਨਾਈਟ ਵਿਊ ਚੈੱਕ ਕਰੋ। ਸੰਗਤ ਹੀ ਸੰਗਤ ਆ ਜੀ ਸਾਰੇ ਕਿਤੇ। ਤੇ ਲਓ ਜੀ ਗਾਇਸ, ਰਾਤ ਦਾ ਵਿਊ, ਨਾਈਟ ਵਿਊ ਚੈੱਕ ਕਰੋ। ਨਾਨਕਸਰ ਕਲੇਰਾਂ ਇੱਕ ਨੰਬਰ ਗੱਲਬਾਤ ਹੋ ਗਈ। ਉੱਥੇ ਬੈਠੇ ਸੀਗੇ ਅਸੀਂ ਗੁਰੂ ਘਰ, ਪਾਠ ਪੂਠ ਕਰਕੇ, ਮਨ ਸ਼ਾਂਤ ਕਰਕੇ, ਪਾਠ ਕਰਕੇ ਹੁਣ ਬਾਹਰ ਨੂੰ ਆਏ ਆ। ਬਾਈ ਜੀ ਕਿੱਥੋਂ ਆਏ ਹੋ?
ਫਤਿਹਾਬਾਦ ਤੋਂ।
ਬਾਈ ਜੀ ਤੁਸੀਂ
ਤੋਂ ਨਾ ਵੇੜ।
ਜੰਤਰ ਚੈੱਕ ਕਰੋ, ਇਹਨੂੰ ਚਲਾਉਣਾ ਹੀ ਨਹੀਂ ਆਉਂਦਾ ਹੈਗਾ ਯਾਰ। ਬਾਈ ਤੂੰ ਚਲਾ ਯਾਰ। ਮੈਂ ਬਾਬਾ ਜੀ ਓ ਵੇਖੋ, ਮੈਂ ਕਿਹਾ ਪਤਾ ਨਹੀਂ ਦੋ ਦੋ ਘੰਟੇ ਲੱਗੇ ਰਹਿੰਦੇ ਨੇ। ਬਾਈ ਜੀ ਰਾਤ ਦਾ ਮਾਹੌਲ ਵੇਖੋ ਜੀ, ਲਾਈਟਾਂ ਹੀ ਲਾਈਟਾਂ, ਚਮਕਿਆ ਪਿਆ ਸਾਰਾ, ਇੱਕ ਨੰਬਰ ਗੱਲ ਹੈ ਜੀ। ਲਾਈਟਿੰਗ ਚੈੱਕ ਕਰੋ ਸਰੋਵਰ ਚ ਸਰਾ ਚੈੱਕ ਕਰੋ ਜੀ, ਚੈੱਕ। ਵਾਹਿਗੁਰੂ ਸੰਗਤ ਜੀ, ਵਾਹਿਗੁਰੂ। ਭਾਈ ਚੈੱਕ ਕਰੋ, ਉਰੇ ਜਾਂਦੇ ਆ ਗਏ ਆਪਾਂ ਇਕੱਠ ਚ, ਬੰਦੇ ਆਪਣੇ ਹੋ ਚ ਗਏ ਤੇ ਚੱਲਦੇ ਆਪਾਂ ਵੀ ਭੱਜ ਕੇ ਭੱਜ ਕੇ ਭੱਜ ਕੇ ਚੱਲਦੇ ਆ। ਜੀ ਸਾਢੇ ਬਾਰਾਂ ਹੋ ਗਏ ਜੀ, ਬਾਬਾ ਨੰਦ ਸਿੰਘ ਜੀ ਦੀ ਧਰਤੀ ਤੇ ਜੀ ਫਿਰਦੇ ਆਂਗੇ। ਨੀਂਦ ਨੂੰਦ ਲਾ ਕੇ ਚੋਬਰ ਹੁਣ ਚਾਹ ਚੂਹ ਪੀ ਕੇ ਆਏ ਨੇ। ਤੇ ਚੈੱਕ ਕਰੋ, ਕਾਫਿਲਾ ਆਪਣਾ ਮੂਹਰੇ ਚੱਲ ਰਿਹਾ, ਹੋ ਜਾਂਦਾ ਚੋਬਰ। ਇਹ ਉਹੀ ਆ ਜਿਹੜਾ ਦਿੱਲੀ ਜਾਂਦਾ ਹੁੰਦਾ ਹੈਗਾ, ਜਿਹੜਾ ਟਰੈਕਟਰ ਲੈ ਕੇ ਜਾਂਦਾ ਹੁੰਦਾ ਹਾਲੈਂਡ ਵਾਲਾ, ਉਹੀ ਆ ਇਹ ਹੈ ਥੋੜੇ।